ਬੱਬੂ ਮਾਨ ਸਾਡੇ ਨਾਲ ਨੇ। ਮਾਨ ਸਾਹਿਬ, ਇੱਕ ਵਾਰੀ ਹੋਰ ਕਰਨੀ ਹੈ ਜੀ।
ਤੇਰੀ ਹੋ ਗਈ ਚਾਚਾ ਪਹਿਲਾਂ?
ਹੁਣ ਮੈਂ ਇਕੱਲੇ ਦਾ ਮਤਲਬ ਜ਼ਿਲ੍ਹੇ ਦੇ ਹੋਣ ਦਾ ਫਾਇਦਾ ਲੈਣਾ ਨਾ। ਸ਼ਾਹਕੋਟ ਮੂਵੀ ਦੇਖ ਕੇ ਆਇਆ ਸਰ, ਕਿਵੇਂ ਲੱਗੀ ਆ? ਇੱਕ ਕਲਾਕਾਰ ਨਹੀਂ, ਇੱਕ ਦਰਸ਼ਕ ਦੇ ਤੌਰ ਤੇ।
ਦਰਸ਼ਕ ਦੇ ਤੌਰ ਤੇ ਸਿਨੇਮੇ ਨੂੰ ਵੰਡਿਆ ਜਾਂਦਾ ਅਲੱਗ। ਇੱਕ ਐਕਸ਼ਨ ਹੁੰਦਾ, ਇੱਕ ਰੋਮੇਡੀ ਹੁੰਦੀ ਹੈ, ਇੱਕ ਕਾਮੇਡੀ ਹੁੰਦੀ ਹੈ, ਇੱਕ ਰੋਮਾਂਟਿਕ ਹੁੰਦੀ ਹੈ। ਇਹ ਅਲੱਗ-ਅਲੱਗ ਤਰ੍ਹਾਂ ਦਾ ਸਿਨੇਮਾ ਹੁੰਦਾ। ਇਹ ਜਿਹੜੀ ਫਿਲਮ ਹੈ, ਇਹ out and out romantic film ਹੈ।
ਇਸ ਤਰ੍ਹਾਂ ਦੇ ਉਪਰਾਲੇ ਦੇ ਨਾਲ ਲੱਗਦਾ ਕਿ ਜਿਹੜੀਆਂ ਨਫ਼ਰਤਾਂ ਦੋਨਾਂ ਦੇਸ਼ਾਂ ਦੇ ਵਿੱਚ ਫੈਲੀਆਂ ਹੋਈਆਂ ਨੇ, ਉਸ ਦੇ ਵਿੱਚ ਭਰਨ ਦੇ ਵਿੱਚ ਕੁਝ ਨਾ ਕੁਝ ਜਿਹੜਾ ਕਾਮਯਾਬੀ ਮਿਲੇਗੀ।
ਮੈਂ ਜਦੋਂ ਦਾ ਗਾਉਣ ਲੱਗਿਆ, ਮੇਰੀ ਇੱਕੋ ਦੌੜ ਹੈ ਵੀ ਮੈਂ ਉਧਰਲੇ ਪੰਜਾਬ ਦੀ, ਲਹਿੰਦੇ ਪੰਜਾਬ ਦੀ ਗੱਲ ਕਰਦਾ। ਸੋ ਮੈਂ ਤਾਂ ਸਦਾ ਹੀ ਹਾਮੀ ਹੈ। ਅਸੀਂ ਤਾਂ ਕਦੇ ਮੰਨੇ ਹੀ ਨਹੀਂ। ਦੇਖੋ, ਸਿਸਟਮ ਬਦਲਦਾ ਰਹਿੰਦਾ, ਕਦੇ ਅੰਗਰੇਜ਼ ਆਉਂਦੇ ਆ, ਕਦੇ ਅਕਬਰ ਆਉਂਦਾ, ਕਦੇ ਮਨਮੋਹਨ ਸਿੰਘ, ਕਦੇ ਨਰਿੰਦਰ ਮੋਦੀ, ਹੈ ਨਾ? ਇਹ ਸਿਸਟਮ ਹੈ, ਉਧਰ ਵੀ ਕੋਈ ਆਉਂਦਾ ਹੋਣਾ, ਪਰ ਅਸੀਂ ਦਿਲੋਂ ਤਾਂ ਕਦੇ ਵੀ ਦੂਰੀ ਨਹੀਂ ਮੰਨਦੇ।
ਹਸ਼ਰ 2 ਕਦੋਂ ਆ ਰਹੀ ਹੈ ਜੀ?
ਹਸ਼ਰ 2 ਲਿਖ ਲਈ, ਉਹਦੇ ਗਾਣੇ ਰਿਕਾਰਡ ਕਰਨ ਲੱਗੇ ਆ। ਇਹ ਤੈਨੂੰ ਪਹਿਲੀ ਖਬਰ ਦੇਤੀ ਅੱਜ ਮੈਂ।
ਬੱਬੂ ਮਾਨ ਸਾਡੇ ਨਾਲ ਨੇ। ਮਾਨ ਸਾਹਿਬ, ਇੱਕ ਵਾਰੀ ਹੋਰ ਕਰਨੀ ਹੈ ਜੀ।
ਤੇਰੀ ਹੋ ਗਈ ਚਾਚਾ ਪਹਿਲਾਂ?
ਹੁਣ ਮੈਂ ਇਕੱਲੇ ਦਾ ਮਤਲਬ ਜ਼ਿਲ੍ਹੇ ਦੇ ਹੋਣ ਦਾ ਫਾਇਦਾ ਲੈਣਾ ਨਾ। ਸ਼ਾਹਕੋਟ
ਬਿਲਕੁਲ ਨਹੀਂ ਦੇਖੋਗੇ। ਹੋਰ ਦੱਸੋ, ਹੋਰ ਕੋਈ ਦੱਸੋ।
ਸ਼ਾਹਕੋਟ ਮੂਵੀ ਦੇਖ ਕੇ ਆਏ ਹੋ ਸਰ, ਕਿਵੇਂ ਲੱਗੀ ਆ?
ਜੀ।
ਇੱਕ ਕਲਾਕਾਰ ਨਹੀਂ, ਇੱਕ ਦਰਸ਼ਕ ਦੇ ਤੌਰ ਤੇ।
ਦਰਸ਼ਕ ਦੇ ਤੌਰ ਤੇ ਸਿਨੇਮੇ ਨੂੰ ਵੰਡਿਆ ਜਾਂਦਾ ਅਲੱਗ। ਇੱਕ ਐਕਸ਼ਨ ਹੁੰਦਾ, ਇੱਕ ਰੋਮੇਡੀ ਹੁੰਦੀ ਹੈ, ਇੱਕ ਕਾਮੇਡੀ ਹੁੰਦੀ ਹੈ, ਇੱਕ ਰੋਮਾਂਟਿਕ ਹੁੰਦੀ ਹੈ। ਇਹ ਅਲੱਗ-ਅਲੱਗ ਤਰ੍ਹਾਂ ਦਾ ਸਿਨੇਮਾ ਹੁੰਦਾ। ਇਹ ਜਿਹੜੀ ਫਿਲਮ ਹੈ, ਇਹ out and out romantic film ਹੈ, ਸੌਫਟ ਰੋਮਾਂਟਿਕ ਔਰ ਫੈਮਲੀਅਰ ਫਿਲਮ ਹੈ। ਉਹ ਆਪਣੇ ਜ਼ੋਨਰ 'ਚ ਕਾਮਯਾਬ ਹੈ। ਜਿਹੜਾ ਸਾਡਾ ਡਾਇਰੈਕਟਰ ਹੈ, ਉਹਨਾਂ ਨੇ ਬਹੁਤ ਅੱਛਾ ਕੀਤਾ ਕੰਮ।
ਸਰ, ਇਸ ਤਰ੍ਹਾਂ ਦੇ ਉਪਰਾਲੇ ਦੇ ਨਾਲ ਲੱਗਦਾ ਕਿ ਜਿਹੜੀਆਂ ਨਫ਼ਰਤਾਂ ਦੋਨਾਂ ਦੇਸ਼ਾਂ ਦੇ ਵਿੱਚ ਫੈਲੀਆਂ ਹੋਈਆਂ ਨੇ, ਉਸ ਦੇ ਵਿੱਚ ਭਰਨ ਦੇ ਵਿੱਚ ਕੁਝ ਨਾ ਕੁਝ ਜਿਹੜਾ ਕਾਮਯਾਬੀ ਮਿਲੇਗੀ ਸਿਨੇਮੇ ਦੇ ਥਰੂ।
ਸਰ, ਮੈਂ ਜਦੋਂ ਦਾ ਗਾਉਣ ਲੱਗਿਆ, ਮੇਰੀ ਇੱਕੋ ਦੌੜ ਹੈ ਵੀ ਮੈਂ ਉਧਰਲੇ ਪੰਜਾਬ ਦੀ, ਲਹਿੰਦੇ ਪੰਜਾਬ ਦੀ ਗੱਲ ਕਰਦਾ। ਸੋ ਮੈਂ ਤਾਂ ਸਦਾ ਹੀ ਹਾਮੀ ਹੈ। ਅਸੀਂ ਤਾਂ ਕਦੇ ਮੰਨੇ ਹੀ ਨਹੀਂ। ਦੇਖੋ, ਸਿਸਟਮ ਬਦਲਦਾ ਰਹਿੰਦਾ, ਕਦੇ ਅੰਗਰੇਜ਼ ਆਉਂਦੇ ਆ, ਕਦੇ ਅਕਬਰ ਆਉਂਦਾ, ਕਦੇ ਮਨਮੋਹਨ ਸਿੰਘ, ਕਦੇ ਨਰਿੰਦਰ ਮੋਦੀ, ਹੈ ਨਾ? ਇਹ ਸਿਸਟਮ ਹੈ, ਉਧਰ ਵੀ ਕੋਈ ਆਉਂਦਾ ਹੋਣਾ, ਪਰ ਅਸੀਂ ਦਿਲੋਂ ਤਾਂ ਕਦੇ ਵੀ ਦੂਰੀ ਨਹੀਂ ਮੰਨਦੇ। ਸਾਡਾ ਹੈ ਪੰਜਾਬ ਉਹ, ਅਸੀਂ ਤਾਂ ਅਜੇ ਵੀ ਹੱਕ ਹੈ ਸਾਡਾ, ਅਸੀਂ ਤਾਂ ਹਮੇਸ਼ਾ ਜਿਤਾਉਂਦੇ ਰਹੋਗੇ। ਔਰ ਸਾਡੇ ਸ਼ੇਰੇ ਪੰਜਾਬ ਸਾਹਿਬ ਦਾ ਰਾਜ ਆ ਉਹ, ਅਸੀਂ ਨਹੀਂ, ਉਹ ਕਿਸੇ ਦੇ ਪੰਜਾਬੀ ਦੇ ਵੀ ਦਿਲੋਂ ਨਹੀਂ ਨਿਕਲ ਸਕਦਾ, ਹਮੇਸ਼ਾ ਹੀ ਰਹੂਗਾ।
ਦੇਖਣਾ ਚਾਹੁੰਦੇ ਹੋ ਲਾਹੌਰ ਜਾ ਕੇ?
ਮੈਂ 6 ਮਹੀਨੇ ਲਾ ਕੇ ਆਉਣੇ ਚਾਹੁੰਦਾ ਉੱਥੇ ਘੱਟੋ ਘੱਟ।
ਅੱਛਾ ਸਰ, ਤੁਹਾਡੇ ਨਾ ਹੁਣ ਜਿਵੇਂ ਫੈਨਸ ਤੁਹਾਡੇ ਗੱਲ ਕਰ ਰਹੇ ਸੀ ਕਿ ਬੱਬੂ ਮਾਨ ਸਾਹਿਬ ਨੇ 6 ਸਾਲ ਦਾ ਵਕਫਾ ਪਾਤਾ, ਹੁਣ ਗੁਰੂ ਰੰਧਾਵਾ ਦੀ ਐਕਟਿੰਗ ਤੁਸੀਂ ਨੇ ਦੇਖੀ ਆ, ਬਾਕਮਾਲ ਐਕਟਿੰਗ ਸੀ। ਗੁਰੂ ਨੂੰ ਕਿਸੇ ਨਾ ਕਿਸੇ ਪ੍ਰੋਜੈਕਟ ਦੇ ਵਿੱਚ ਲਿਆ ਜਾ ਸਕਦਾ ਮਾਨ ਸਾਹਿਬ?
ਆ ਗਿਆ, ਨਾਲੇ ਅਗਲੀ ਫਿਲਮ ਨਾਲ ਹੀ ਹੈ ਮੇਰੇ ਗੁਰੂ।
ਹਸ਼ਰ 2 ਕਦੋਂ ਆ ਰਹੀ ਹੈ ਜੀ?
ਹਸ਼ਰ 2 ਲਿਖ ਲਈ, ਉਹਦੇ ਗਾਣੇ ਰਿਕਾਰਡ ਕਰਨ ਲੱਗੇ ਆ। ਇਹ ਤੈਨੂੰ ਪਹਿਲੀ ਖਬਰ ਦੇਤੀ ਅੱਜ ਮੈਂ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ।
ਤਿਆਰੀ ਹੈ।